ਪੈਟਰੋਲ ਤੇ diesal ਸਸਤਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਕੁਝ ਰਾਜਾਂ ਦੇ ਵਿੱਚ ਪੈਟਰੋਲ ਤੇ diesal ਦੀਆਂ ਕੀਮਤਾਂ ਦੇ ਵਿੱਚ ਵਾਧਾ ਵੀ ਹੋਇਆ ਹੈ, ਲੇਕਿਨ ਉੱਥੇ ਹੀ ਪੈਟਰੋਲ ਤੇ diesal ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਵੀ ਆਈ ਹੈ। ਸੋਮਵਾਰ ਚੌਵੀ ਜੂਨ ਦੋ ਹਜ਼ਾਰ ਚੌਵੀ ਨੂੰ ਦੇਸ਼ ਦੀਆਂ ਸਰਕਾਰੀ ਤੇਲ ਕੰਪਨੀਆਂ ਨੇ ਪੈਟਰੋਲ ਅਤੇ diesal ਦੀਆਂ ਨਵੀਆਂ ਕੀਮਤਾਂ ਜਾਰੀ ਕੀਤੀਆਂ ਹਨ। ਸਰਕਾਰੀ ਤੇਲ ਕੰਪਨੀਆਂ ਹਰ ਰੋਜ਼ ਸਵੇਰੇ ਛੇ ਵਜੇ ਈਂਧਨ ਦੀਆਂ ਕੀਮਤਾਂ ਅਪਡੇਟ ਕਰਦੀਆਂ ਹਨ। ਦਰਅਸਲ ਦੇਸ਼ ਦੇ ਘਰੇਲੂ ਬਾਜ਼ਾਰਾਂ ਦੇ ਵਿੱਚ ਪੈਟਰੋਲ ਅਤੇ diesal ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀ ਕੀਮਤ ਉੱਤੇ ਆਧਾਰਿਤ ਹੁੰਦੀ ਹੈ। ਪੰਜਾਬ ਦੇ ਵਿੱਚ ਚੌਵੀ ਜੂਨ ਨੂੰ ਪੈਟਰੋਲ ਬਾਈ ਪੈਸੇ ਸਸਤਾ ਹੋ ਕੇ ਛਿਆਨਵੇਂ ਪੁਆਇੰਟ ਉਣਾਹਠ ਲੀਟਰ ਵਿਕ ਰਿਹਾ ਹੈ ਅਤੇ diesal ਦੀ ਗੱਲ ਕਰੀਏ ਤਾਂ ਪੱਚੀ ਪੈਸੇ ਸਸਤਾ ਹੋ ਕੇ ਛਿਆਸੀ ਪੁਆਇੰਟ ਪਚਾਸੀ ਰੁਪਏ ਲੀਟਰ ਟਰੇਡ ਕਰ ਰਿਹਾ ਹੈ। ਦਿੱਲੀ ਦੇ ਵਿੱਚ ਇੱਕ ਲੀਟਰ ਪੈਟਰੋਲ ਦੀ ਕੀਮਤ ਚੁਰਾਨਵੇਂ ਪੁਆਇੰਟ ਬਹੱਤਰ ਰੁਪਏ ਅਤੇ diesal ਦੀ ਕੀਮਤ ਸਤਾਸੀ ਪੁਆਇੰਟ ਬਾਹਠ ਰੁਪਏ ਪ੍ਰਤੀ ਲੀਟਰ ਹੈ। ਮੁੰਬਈ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਚਾਰ ਪੁਆਇੰਟ ਇੱਕੀ ਰੁਪਏ ਪ੍ਰਤੀ ਲੀਟਰ ਅਤੇ diesal ਦੀ ਕੀਮਤ ਬਾਨਵੇਂ ਪੁਆਇੰਟ ਪੰਦਰਾਂ ਰੁਪਏ ਲੀਟਰ ਹੈ। ਬੈਂਗਲੌਰ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਦੋ ਰੁਪਏ ਪੁਆਇੰਟ ਛਿਆਸੀ ਰੁਪਏ ਪ੍ਰਤੀ ਲੀਟਰ ਅਤੇ diesal ਅਠਾਸੀ ਪੁਆਇੰਟ ਚੁਰਾਨਵੇਂ ਰੁਪਏ ਪ੍ਰਤੀ ਲੀਟਰ ਹੈ। ਜੇਕਰ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਪੈਟਰੋਲ ਚੁਰਾਨਵੇਂ ਪੁਆਇੰਟ ਚੌਵੀ ਰੁਪਏ ਪ੍ਰਤੀ ਲੀਟਰ ਅਤੇ diesal ਬਿਆਸੀ ਪੁਆਇੰਟ ਚਾਲੀ ਰੁਪਏ ਪ੍ਰਤੀ ਲੀਟਰ ਹੈ। Bureau report, Disha update news ਦੇ ਨਾਲ ਧੰਨਵਾਦ। ਪੈਟਰੋਲ ਤੇ diesal ਸਸਤਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਕੁਝ ਰਾਜਾਂ ਦੇ ਵਿੱਚ ਪੈਟਰੋਲ ਤੇ diesal ਦੀਆਂ ਕੀਮਤਾਂ ਦੇ ਵਿੱਚ ਵਾਧਾ ਵੀ ਹੋਇਆ ਹੈ, ਲੇਕਿਨ ਉੱਥੇ ਹੀ ਪੈਟਰੋਲ ਤੇ diesal ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਵੀ ਆਈ ਹੈ। ਸੋਮਵਾਰ ਚੌਵੀ ਜੂਨ ਦੋ ਹਜ਼ਾਰ ਚੌਵੀ ਨੂੰ ਦੇਸ਼ ਦੀਆਂ ਸਰਕਾਰੀ ਤੇਲ ਕੰਪਨੀਆਂ ਨੇ ਪੈਟਰੋਲ ਅਤੇ diesal ਦੀਆਂ ਨਵੀਆਂ ਕੀਮਤਾਂ ਜਾਰੀ ਕੀਤੀਆਂ ਹਨ। ਸਰਕਾਰੀ ਤੇਲ ਕੰਪਨੀਆਂ ਹਰ ਰੋਜ਼ ਸਵੇਰੇ ਛੇ ਵਜੇ ਈਂਧਨ ਦੀਆਂ ਕੀਮਤਾਂ ਅਪਡੇਟ ਕਰਦੀਆਂ ਹਨ। ਦਰਅਸਲ ਦੇਸ਼ ਦੇ ਘਰੇਲੂ ਬਾਜ਼ਾਰਾਂ ਦੇ ਵਿੱਚ ਪੈਟਰੋਲ ਅਤੇ diesal ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀ ਕੀਮਤ ਉੱਤੇ ਆਧਾਰਿਤ ਹੁੰਦੀ ਹੈ। ਪੰਜਾਬ ਦੇ ਵਿੱਚ ਚੌਵੀ ਜੂਨ ਨੂੰ ਪੈਟਰੋਲ ਬਾਈ ਪੈਸੇ ਸਸਤਾ ਹੋ ਕੇ ਛਿਆਨਵੇਂ ਪੁਆਇੰਟ ਉਣਾਹਠ ਲੀਟਰ ਵਿਕ ਰਿਹਾ ਹੈ ਅਤੇ diesal ਦੀ ਗੱਲ ਕਰੀਏ ਤਾਂ ਪੱਚੀ ਪੈਸੇ ਸਸਤਾ ਹੋ ਕੇ ਛਿਆਸੀ ਪੁਆਇੰਟ ਪਚਾਸੀ ਰੁਪਏ ਲੀਟਰ ਟਰੇਡ ਕਰ ਰਿਹਾ ਹੈ। ਦਿੱਲੀ ਦੇ ਵਿੱਚ ਇੱਕ ਲੀਟਰ ਪੈਟਰੋਲ ਦੀ ਕੀਮਤ ਚੁਰਾਨਵੇਂ ਪੁਆਇੰਟ ਬਹੱਤਰ ਰੁਪਏ ਅਤੇ diesal ਦੀ ਕੀਮਤ ਸਤਾਸੀ ਪੁਆਇੰਟ ਬਾਹਠ ਰੁਪਏ ਪ੍ਰਤੀ ਲੀਟਰ ਹੈ। ਮੁੰਬਈ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਚਾਰ ਪੁਆਇੰਟ ਇੱਕੀ ਰੁਪਏ ਪ੍ਰਤੀ ਲੀਟਰ ਅਤੇ diesal ਦੀ ਕੀਮਤ ਬਾਨਵੇਂ ਪੁਆਇੰਟ ਪੰਦਰਾਂ ਰੁਪਏ ਲੀਟਰ ਹੈ। ਬੈਂਗਲੌਰ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਦੋ ਰੁਪਏ ਪੁਆਇੰਟ ਛਿਆਸੀ ਰੁਪਏ ਪ੍ਰਤੀ ਲੀਟਰ ਅਤੇ diesal ਅਠਾਸੀ ਪੁਆਇੰਟ ਚੁਰਾਨਵੇਂ ਰੁਪਏ ਪ੍ਰਤੀ ਲੀਟਰ ਹੈ। ਜੇਕਰ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਪੈਟਰੋਲ ਚੁਰਾਨਵੇਂ ਪੁਆਇੰਟ ਚੌਵੀ ਰੁਪਏ ਪ੍ਰਤੀ ਲੀਟਰ ਅਤੇ diesal ਬਿਆਸੀ ਪੁਆਇੰਟ ਚਾਲੀ ਰੁਪਏ ਪ੍ਰਤੀ ਲੀਟਰ ਹੈ। Bureau report, Disha update news ਦੇ ਨਾਲ ਧੰਨਵਾਦ।
ਪੈਟਰੋਲ ਤੇ diesal ਸਸਤਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਕੁਝ ਰਾਜਾਂ ਦੇ ਵਿੱਚ ਪੈਟਰੋਲ ਤੇ diesal ਦੀਆਂ ਕੀਮਤਾਂ ਦੇ ਵਿੱਚ ਵਾਧਾ ਵੀ ਹੋਇਆ ਹੈ, ਲੇਕਿਨ ਉੱਥੇ ਹੀ ਪੈਟਰੋਲ ਤੇ diesal ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਵੀ ਆਈ ਹੈ। ਸੋਮਵਾਰ ਚੌਵੀ ਜੂਨ ਦੋ ਹਜ਼ਾਰ ਚੌਵੀ ਨੂੰ ਦੇਸ਼ ਦੀਆਂ ਸਰਕਾਰੀ ਤੇਲ ਕੰਪਨੀਆਂ ਨੇ ਪੈਟਰੋਲ ਅਤੇ diesal ਦੀਆਂ ਨਵੀਆਂ ਕੀਮਤਾਂ ਜਾਰੀ ਕੀਤੀਆਂ ਹਨ। ਸਰਕਾਰੀ ਤੇਲ ਕੰਪਨੀਆਂ ਹਰ ਰੋਜ਼ ਸਵੇਰੇ ਛੇ ਵਜੇ ਈਂਧਨ ਦੀਆਂ ਕੀਮਤਾਂ ਅਪਡੇਟ ਕਰਦੀਆਂ ਹਨ। ਦਰਅਸਲ ਦੇਸ਼ ਦੇ ਘਰੇਲੂ ਬਾਜ਼ਾਰਾਂ ਦੇ ਵਿੱਚ ਪੈਟਰੋਲ ਅਤੇ diesal ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀ ਕੀਮਤ ਉੱਤੇ ਆਧਾਰਿਤ ਹੁੰਦੀ ਹੈ। ਪੰਜਾਬ ਦੇ ਵਿੱਚ ਚੌਵੀ ਜੂਨ ਨੂੰ ਪੈਟਰੋਲ ਬਾਈ ਪੈਸੇ ਸਸਤਾ ਹੋ ਕੇ ਛਿਆਨਵੇਂ ਪੁਆਇੰਟ ਉਣਾਹਠ ਲੀਟਰ ਵਿਕ ਰਿਹਾ ਹੈ ਅਤੇ diesal ਦੀ ਗੱਲ ਕਰੀਏ ਤਾਂ ਪੱਚੀ ਪੈਸੇ ਸਸਤਾ ਹੋ ਕੇ ਛਿਆਸੀ ਪੁਆਇੰਟ ਪਚਾਸੀ ਰੁਪਏ ਲੀਟਰ ਟਰੇਡ ਕਰ ਰਿਹਾ ਹੈ। ਦਿੱਲੀ ਦੇ ਵਿੱਚ ਇੱਕ ਲੀਟਰ ਪੈਟਰੋਲ ਦੀ ਕੀਮਤ ਚੁਰਾਨਵੇਂ ਪੁਆਇੰਟ ਬਹੱਤਰ ਰੁਪਏ ਅਤੇ diesal ਦੀ ਕੀਮਤ ਸਤਾਸੀ ਪੁਆਇੰਟ ਬਾਹਠ ਰੁਪਏ ਪ੍ਰਤੀ ਲੀਟਰ ਹੈ। ਮੁੰਬਈ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਚਾਰ ਪੁਆਇੰਟ ਇੱਕੀ ਰੁਪਏ ਪ੍ਰਤੀ ਲੀਟਰ ਅਤੇ diesal ਦੀ ਕੀਮਤ ਬਾਨਵੇਂ ਪੁਆਇੰਟ ਪੰਦਰਾਂ ਰੁਪਏ ਲੀਟਰ ਹੈ। ਬੈਂਗਲੌਰ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਦੋ ਰੁਪਏ ਪੁਆਇੰਟ ਛਿਆਸੀ ਰੁਪਏ ਪ੍ਰਤੀ ਲੀਟਰ ਅਤੇ diesal ਅਠਾਸੀ ਪੁਆਇੰਟ ਚੁਰਾਨਵੇਂ ਰੁਪਏ ਪ੍ਰਤੀ ਲੀਟਰ ਹੈ। ਜੇਕਰ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਪੈਟਰੋਲ ਚੁਰਾਨਵੇਂ ਪੁਆਇੰਟ ਚੌਵੀ ਰੁਪਏ ਪ੍ਰਤੀ ਲੀਟਰ ਅਤੇ diesal ਬਿਆਸੀ ਪੁਆਇੰਟ ਚਾਲੀ ਰੁਪਏ ਪ੍ਰਤੀ ਲੀਟਰ ਹੈ। Bureau report, Disha update news ਦੇ ਨਾਲ ਧੰਨਵਾਦ।